ਦੁਰ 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 ਕਿਹੋ ਗਾਈ ਬੱਚੀ ਸਰ ਤੂੰ ਕਰ ਤੂੰ ਕਰ ਕਰ ਬੇਟਾ ਬਚ ਗਿਆ ਬੇਟਾ ਕਿੱਥੇ ਗਿਆ ਮੈਂ ਸਰਵੰਤ ਸਿੰਘ ਪੰਦੇਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਕੱਲ ਦਾ 2 ਘੰਟੇ ਦਾ ਰੇਲ ਰੁਕੂ ਅੰਦੋਲਨ ਆ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਮਤਾਵਾਂ ਪੈਣਾ ਨੂੰ ਅਪੀਲ ਕਰਦਾ ਪਈ ਲਗਭਗ 22 ਜ਼ਿਲ੍ਹਿਆਂ ਵਿੱਚ ਦੇਵੀ ਦਾਸਪੁਰਾ ਅੰਮ੍ਰਿਤਸਰ ਸਮੇਤ ਤੇ ਦੂਗਾ ਪੂਰੇ ਭਾਰਤ ਵਿੱਚ ਰੇਲ ਰੋਕੋ ਅੰਦੋਲਨ ਆ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਰੇਲਾਂ ਤੇ ਪਹੁੰਚਿਆ ਜਾਵੇ ਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ ਜਿਵੇਂ ਕੱਲ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਵੀ ਕਿਸਾਨ ਆਗੂਆਂ ਨੂੰ ਜਿਹੜੇ ਇਸ ਕੰਮਾਂ ਲਈ ਜ਼ਿੰਮੇਵਾਰ ਆ ਜਿਹੜੇ ਝੋਨੇ ਦੀ ਖਰੀਦ ਨਹੀਂ ਹੋ ਰਹੀ ਜਾਂ ਜੋ ਕ੍ਰਾਈਸਿਸ ਕਿਸਾਨੀ ਵਿੱਚ ਆ ਰਿਹਾ ਜਾਂ ਉਹਨਾਂ ਨੂੰ ਕੀ ਪਤਾ ਹੈਗਾ ਪੀ ਡੀਜ਼ਲ ਦੀਆਂ ਦਾ ਦੂਜੀਆਂ ਤਿੱਜੀਆਂ ਸਮੱਸਿਆਵਾਂ ਕਿਸਾਨਾਂ ਨੂੰ ਹੈਗੀਆਂ ਉਹ ਵਰਗ ਲਾਉਂਦੇ ਆ ਕਿਸਾਨਾਂ ਨੂੰ ਤਾਂ ਰਮਨੀਤ ਬਿੱਟੂ ਜੀ ਤੁਹਾਨੂੰ ਕਹਿਣਾ ਚਾਹੁੰਦੇ ਆ ਜੇ ਹੁੰਦੇ ਨਾ ਤੁਹਾਡੇ ਮਰੇ ਜੀਪ ਥੱਲੇ ਦੇ ਕੇ ਕਿਸੇ ਨੇ ਮਾਰੇ ਹੁੰਦੇ ਤਾਂ ਤੁਹਾਡੇ ਕਾਲਜੇ ਨੂੰ ਪੈਂਦਾ ਹੱਥ ਤੇ ਤੁਹਾਨੂੰ ਮਿਲਦਾ ਨਾ ਇਨਸਾਫ ਔਰ ਜਿਨ੍ਹਾਂ ਨੇ ਤੁਹਾਡੇ ਮਾਰੇ ਹੁੰਦੇ ਉਹਨਾਂ ਨੂੰ ਜ਼ਮਾਨਤਾਂ ਦੇ ਕੇ ਬਾਹਰ ਕਢਾਇਆ ਹੁੰਦਾ ਤਾਂ ਫਿਰ ਤੁਹਾਨੂੰ ਪੁੱਛਦੇ ਵੀ ਤੁਹਾਡੇ ਦਿਲ ਤੇ ਕੀ ਬੀਤਦੀ ਆ ਸ਼੍ਰੀ ਆਮ ਜਿਹੜੀ ਪਾ ਪਾ ਪਾਰਟੀ ਦੇ ਵਿੱਚ ਰਮਨੀਤ ਬਿੱਟੂ ਜੀ ਆ ਉਹਦੇ ਮੰਤਰੀ ਜਿਹੜੇ ਸਾਬਕਾ ਮੰਤਰੀ ਉਹਦੇ ਮੁੰਡੇ ਨੇ ਥਾਰ ਗੱਡੀ ਚੜਾਈ ਸਾਡੇ ਕਿਸਾਨਾਂ ਤੇ ਪੱਤਰਕਾਰ ਤੇ ਸ਼੍ਰੀ ਆਮ ਕਤਲ ਕੀਤਾ ਵਾ ਤੇ ਮੰਤਰੀ ਦੇ ਮੁੰਡੇ ਨੂੰ ਜ਼ਮਾਨਤ ਦੇ ਕੇ ਬਾਹਰ ਕਢਾਇਆ ਗਿਆ ਮੰਤਰੀ ਦੇ ਭਰਾ ਨੂੰ ਜਿਹੜਾ ਵਾ ਉਹ ਬਾਹਰ ਕਢਾਇਆ ਗਿਆ ਵਾ ਤੇ ਬਾਕੀਆਂ ਨੂੰ ਜ਼ਮਾਨਤਾ ਦੇਣ ਦੀ ਤਿਆਰੀ ਹੋ ਰਹੀ ਆ ਕਿਉਂ ਨਾ ਇਨਸਾਫ ਲਈ ਲੜੀਏ ਇਹਦੋਂ ਕਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ 2014 ਤੋਂ ਪਹਿਲਾਂ ਵਰ ਕਰਾਇਆ ਸਾਨੂੰ ਭਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ ਉਹ ਇਹ ਵੀ ਕਿਹਾ ਵੀ ਪਹਿਲੀ ਕੈਬਨਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਸੀ 250 ਅੰਸਾਰ ਫਸਲਾਂ ਦੇ ਭਾਅ ਦੇਣੇ ਸੀ ਬਿੱਟੂ ਸਾਹਿਬ ਤੇ ਥੋੜੀ ਪਾਰਟੀ ਨੇ ਸੁਪਰੀਮ ਕੋਰਟ ਹਲਫਨਾਮਾ ਦੇ ਤਾਂ ਵੀ ਅਸੀਂ ਦੇ ਨਹੀਂ ਸਕਦੇ ਹੈਗੇ 2019 ਚ ਕਿਸਾਨਾਂ ਦੀ ਆਮਦਨ ਦੁਗਣੀ ਕਰਨ ਦਾ ਤੁਸੀਂ ਫੈਸਲਾ ਵਰਗ ਲਾਉਂਦੇ ਤਾਂ ਤੁਸੀਂ ਜੇ ਅਸੀਂ ਪਹਿਲਾਂ ਵੀ ਪ੍ਰੈਸ ਨੂੰ ਕਿਹਾ ਸੀ ਪਹਿਲਾਂ ਅਮਦ ਸ਼ਾਹ ਜੀ ਫਿਰ ਕੰਗਨਾਰ ਨਾਉਦ ਜੀ ਫਿਰ ਖੱਟੜ ਸਾਹਿਬ ਤੇ ਬਾਅਦ ਚ ਅਸੀਂ ਕਹੇ ਸੀ ਰਵਨੀਤ ਬਿੱਟੂ ਦਾ ਬਿਆਨ ਵੀ ਆਊਗਾ ਆ ਗਿਆ ਸਾਨੂੰ ਪਤਾ ਸੀ ਤਾਂ ਨਾਗਪੁਰ ਤੋਂ ਸਾਰੀ ਸਿਆਸਤ ਤੈ ਹੁੰਦੀ ਆ ਰਵਨੀਤ ਬਿੱਟੂ ਜੀ ਨੂੰ ਚੁਣਿਆ ਇਸ ਕਰਕੇ ਗਿਆ ਸੀ ਇੱਕ ਪੱਗ ਵਾਲਾ ਬੰਦਾ ਚਾਹੀਦਾ ਜਿਹੜਾ ਜਿਹੜਾ ਕੱਲ ਲਗਾਤਾਰ ਕਿਸਾਨ ਲੀਡਰਾਂ ਨੂੰ ਗਾਲ੍ਹਾਂ ਕੱਢਦਾ ਰਹੇ ਬਿੱਟੂ ਜੀ ਆਪਣੀ ਪਾਰਟੀ ਵੇਖ ਲਓ ਤੁਹਾਡੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਬੈਠੇ ਆ ਜਦੋਂ ਤੁਸੀਂ ਮੰਤਰੀ ਬਣੇ ਜੇ ਉਦੋਂ ਦੀ ਸਾਰੀ ਭਾਜਪਾ ਨਾਰਾਜ਼ ਹੋ ਕੇ ਬੈਠੀ ਪਈ ਆ ਆਪਣੇ ਘਰ ਛਾਤੀ ਮਾਰ ਲਓ ਘਰ ਕੀ ਬਣ ਗਿਆ ਇਸ ਕਰਕੇ ਅਰ ਜਿਹੜੀ ਖਰੀਦ ਨਹੀਂ ਸ਼ੁਰੂ ਹੋਈ ਕੱਲ ਆੜਤੀ ਹੜਤਾਲ ਤੇ ਨੇ ਮਜ਼ਦੂਰ ਹੜਤਾਲ ਤੇ ਨੇ ਮਿਲਰਾਂ ਦਾ ਆਰਡਰ ਔਲਾ ਚੱਲ ਰਿਹਾ ਦੇਖੋ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਬਿੱਟੂ ਸਾਹਿਬ ਤੁਹਾਡੇ ਸਰਕਾਰ ਇਸ ਕੰਮ ਲਈ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਆ ਤੁਸੀਂ ਪੰਜਾਬ ਨਾ ਬਦਲੇ ਦੀ ਭਾਵਨਾ ਨਾਲ ਸਭ ਕੁਝ ਕਰ ਰਹੇ ਜੇ ਅਸੀਂ ਸਪਸ਼ਟ ਕਰਨਾ ਚਾਹੁੰਦੇ ਆ ਇਹ ਤਿੰਨੇ ਵਰਗ ਆੜਤੀ ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਾਵੇ ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ ਔਰ ਜੜੇ ਪਾਪ ਕਮਾਏ ਆ ਰਮਨੀਤ ਬਿੱਟੂ ਜੀ ਦੀ ਪਾਰਟੀ ਨੇ ਜਿਹੜੇ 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 ਸਾਡੇ ਖੂਨ ਨਾ ਹੱਥ ਰੰਗੇ ਨਾ ਸ਼ਹੀਦ ਸੁਭ ਕਰਨ ਦੀ ਸ਼ਹੀਦੀ ਨਾ ਔਰ ਜਿਵੇਂ 433 ਜ਼ਖਮੀ ਕੀਤੇ ਆ ਜਿਵੇਂ ਫਸ ਲਗਾਈ ਸੀ ਕਿੱਲਾਂ ਦੀ ਬਿੱਟੂ ਸਾਹਿਬ ਆ ਗਿਆ ਸਮਾਂ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ ਔਰ ਅਸੀਂ ਕਹਿੰਨੇ ਵੀ ਹੁਣ ਵੱਧ ਚੜ ਕੇ ਲੋਕ ਆਉਣਗੇ ਕੰਮ ਛੱਡ ਕੇ ਵੀ ਆਉਣਗੇ ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ ਕੰਮ ਕਰਿਆ ਵੱਧ ਚੜ ਕੇ ਹੁੰਦੇ ਹੁੰਦੇ ਆ ਤੇ ਵੱਧ ਚੜ ਕੇ ਰੇਲ ਰੋਕੋ ਅੰਦੋਲਨ ਕਰਦਾ ਹੋਊਗਾ ਧੰਨਵਾਦ